ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਗੱਲ ਅਗਲੇ ਪੰਜ ਛੇ ਦਿਨਾਂ ਦੀ ਕਰਾਂਗੇ, ਯਾਨੀ ਕਿ ਬਾਰਾਂ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਰਾਤ ਦੇ ਲਗਭਗ ਨੌ ਵੱਜਣ ਵਾਲੇ ਨੇ ਜੀ ਔਰ ਛੇ ਮਾਰਚ ਦੀ ਕਹਿ ਲਈਏ ਕਿ ਸਵੇ ਆਪਣੀ ਰਾਤ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ, ਰਾਜਸਥਾਨ, ਇਸ ਵੇਲੇ ਤਿੰਨਾਂ ਸੂਬਿਆਂ ਦੇ ਵਿੱਚ ਮੌਸਮ ਬਿਲਕੁਲ ਸਾਫ਼ ਹੈ। ਅੱਜ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਹਰਿਆਣਾ, ਰਾਜਸਥਾਨ ਦੇ ਖੇਤਰ ਨੇ, ਅਤੇ ਦਿਨ ਅਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਰਿਹਾ। ਜੇਕਰ ਪਿਛਲੇ ਦਿਨਾਂ ਦੇ ਮੁਕਾਬਲੇ ਦੇਖੀਏ ਤਾਂ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਜਿਹੜੇ ਟੈਂਪਰੇਚਰ ਸੀ ਉਹ ਪੰਜਾਬ ਦੇ ਵਿੱਚ ਚੌਵੀ ਤੋਂ ਲੈ ਕੇ ਅਠਾਈ ਜਾਂ ਫਿਰ ਕਹਿ ਲਈਏ ਸਾਢੇ ਅਠਾਈ ਡਿਗਰੀ ਤੱਕ ਦਰਜ ਹੋਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ, ਅਤੇ ਹਰਿਆਣੇ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੱਚੀ ਤੋਂ ਲੈ ਕੇ ਤੀਹ ਦੇ ਵਿਚਕਾਰ ਜਿਹੜੇ ਆ ਦਰਜ ਹੋਏ ਨੇ ਮੈਕਸੀਮਮ ਟੈਂਪਰੇਚਰ। ਜੇਕਰ ਜ਼ਿਲ੍ਹਾਵਾਰ ਦੇਖੀਏ ਜੀ, ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਅਠਾਈ ਦਸ਼ਮਲਵ ਛੇ ਡਿਗਰੀ ਦੇ ਨਾਲ। ਹਰਿਆਣਾ ਦੇ ਵਿੱਚ ਮਹਿੰਦਰਗੜ੍ਹ ਸਭ ਤੋਂ ਗਰਮ ਰਿਹਾ ਜੀ ਤੀਹ ਦਸ਼ਮਲਵ ਸੱਤ ਡਿਗਰੀ ਦੇ ਨਾਲ। ਬੀਤੇ ਅਠਤਾਲੀ ਜਾਂ ਬਹੱਤਰ ਘੰਟਿਆਂ ਤੋਂ ਕਹਿ ਲਈਏ ਕਿ ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਸੀ ਕਾਫੀ ਰਫ਼ਤਾਰ 'ਤੇ। ਅੱਜ ਉਨੀ ਰਫ਼ਤਾਰ 'ਤੇ ਹਵਾਵਾਂ ਨਹੀਂ ਚੱਲੀਆਂ, ਹਵਾ ਹਵਾਵਾਂ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ, ਪਰ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੀ ਰਫ਼ਤਾਰ ਨਾਲ ਚੱਲ ਰਹੀਆਂ ਸੀ। ਆਉਂਦੇ ਦਿਨਾਂ ਦੇ ਦਰਮਿਆਨ ਕੱਲ੍ਹ ਤੋਂ ਕਹਿ ਲਈਏ ਸ਼ਾਮ ਤੋਂ ਸੱਤ ਦੀ ਸ਼ਾਮ ਤੋਂ ਜਾਂ ਦੁਪਹਿਰ ਤੋਂ ਬਾਅਦ ਹਵਾਵਾਂ ਦੇ ਵਿੱਚ ਰਵਾਨਗੀ ਥੋੜ੍ਹੀ ਹੋਰ ਘੱਟ ਸਕਦੀ ਹੈ, ਹਵਾਵਾਂ ਦੀ ਗਤੀ ਜਿਹੜੀ ਹੈ ਹੋਰ ਘੱਟ ਸਕਦੀ ਹੈ, ਅਤੇ ਆਉਂਦੇ ਦਿਨਾਂ ਦੇ ਦਰਮਿਆਨ ਪਾਣੀ ਫਸਲਾਂ ਨੂੰ ਆਪਾਂ ਲਾ ਸਕਦੇ ਹਾਂ, ਕਿਸਾਨ ਵੀਰ ਜਿਹੜੇ ਸਾਡੀ ਵੀਡੀਓ ਸੁਣਦੇ ਆ, ਕਿਉਂਕਿ ਹਵਾਵਾਂ ਦੀ ਗਤੀ ਜਿਹੜੀ ਆ ਘੱਟ ਜਾਣੀ ਆ, ਪਾਣੀ ਲੱਗਣ ਵਾਲਾ ਫਸਲਾਂ ਨੂੰ ਅਤੇ ਪਾਣੀ ਆਪਾਂ ਲਾਉਣਾ ਵੀ ਆ, ਕੋਈ ਇਹ 'ਚ ਦੋ ਰਾਏ ਨਹੀਂ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਜਿਹੜਾ ਕਿ ਵੱਡੇ ਏਰੀਆ ਨੂੰ ਕਵਰ ਕਰੇਗਾ, ਉਹ ਤੁਹਾਨੂੰ ਅਸੀਂ ਰੈਗੂਲਰ ਅਪਡੇਟ ਦਿੰਦੇ ਆ ਰਹੇ ਹਾਂ ਕਿ ਬਾਰਾਂ ਤੇਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਦੇ ਵਿਚਕਾਰ ਸਿਸਟਮ ਆਏਗਾ। ਵੈਸੇ ਉਹ ਸਿਸਟਮ ਚੌਦਾਂ ਤੋਂ ਲੈ ਕੇ ਸੋਲਾਂ ਦੇ ਵਿਚਕਾਰ ਲੱਗਣਾ, ਹਾਲਾਂਕਿ ਉਹ ਬਾਰਾਂ ਘੰਟੇ ਪਹਿਲਾਂ ਜਾਂ ਬਾਰਾਂ ਘੰਟੇ ਬਾਅਦ ਦੇ ਵਿੱਚ ਵੀ ਆ ਸਕਦਾ, ਅਤੇ ਉਹਦੇ ਵਿੱਚ ਸਿਸਟਮ ਇੱਦਾਂ ਦਾ ਨਹੀਂ ਹੈ ਕਿ ਇੱਕੋ ਦਿਨ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਗੜੇਮਾਰ ਕਰਾ ਦੇਵੇ ਜਾਂ ਮੀਂਹ ਦਰਜ ਕਰਾ ਦੇਵੇ। ਉਹ ਸਿਸਟਮ ਰੁਕ ਰੁਕ ਕੇ ਛਰਾਟੇ ਲਵਾਏਗਾ ਜੀ, ਯਾਨੀ ਕਿ ਅਠਤਾਲੀ ਬਹੱਤਰ ਘੰਟੇ ਉਹ ਸਿਸਟਮ ਚੱਲਦੇ ਰਹਿਣੇ ਆ ਅਤੇ ਪੱਛਮੀ ਕਦੇ ਉੱਤਰੀ ਕਦੇ ਦੱਖਣੀ ਭਾਗ ਜਿਹੜੇ ਆ ਮੀਂਹ ਨਾਲ ਕਵਰ ਹੁੰਦੇ ਰਹਿਣਗੇ। ਸੋ ਇੱਦਾਂ ਦਾ ਇਹ ਸਿਸਟਮ ਹੈ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਰਹਿਣਗੇ। ਜੇਕਰ ਉਦੋਂ ਸਿਸਟਮ ਨੂੰ ਹੀਟ ਮਿਲ ਜਾਂਦੀ ਹੈ, ਦੱਖਣ ਪੂਰਬ ਦੀ ਹਵਾ ਦੀ ਸਪੋਰਟ ਮਿਲ ਜਾਂਦੀ ਹੈ, ਅਤੇ ਸਿਸਟਮ ਤਗੜਾ ਹੋ ਕੇ ਕਿਤੇ ਕਿਤੇ ਗੜੇਮਾਰ ਵੀ ਜਿਹੜਾ ਆ ਕਰਾ ਸਕਦਾ ਹੈ। ਫਿਲਹਾਲ ਦੂਰ ਹੈ ਜੀ ਸਿਸਟਮ, ਅੱਗੇ ਪਿੱਛੇ ਵੀ ਹੋ ਸਕਦਾ, ਤਬਦੀਲੀ ਵੀ ਆ ਸਕਦੀ ਹੈ, ਕਾਫੀ ਕੋਈ ਸਪੋਰਟ ਕਰਦਾ ਸਿਸਟਮ ਨੂੰ, ਉਹ ਸਪੋਰਟ ਦੇ ਵਿੱਚ ਕਮੀ ਵੀ ਆ ਸਕਦੀ ਹੈ। ਇਸ ਲਈ ਤੁਹਾਨੂੰ ਇਹਦੀ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ ਜਦੋਂ ਤੱਕ ਇਹ ਸਿਸਟਮ ਆਉਂਦਾ ਨਹੀਂ। ਉਸ ਤੋਂ ਪਹਿਲਾਂ ਵੀ ਇੱਕ ਸਿਸਟਮ ਦਸ ਦੇ ਲਾਗੇ ਆਉਂਦਾ ਜਾ ਰਿਹਾ, ਉਹ ਸਿਸਟਮ ਨਹੀਂ ਆ, ਉਹ ਸਿਸਟਮ ਹੀ ਹੈ, ਅਤੇ ਹਲਕੀ ਜਿਹੀ ਕਿਤੇ ਕਿਤੇ ਕਹਿ ਲਈਏ ਕਿ ਛਰਾਟੇ ਦਿੰਦੀ ਹੋਈ ਇਹ ਸਿਸਟਮ ਹੀ ਅੱਗੇ ਲੰਘ ਜਾਣੀ ਹੈ। ਛਰਾਟੇ ਦੇ ਵੀ ਆਸਾਰ ਨਹੀਂ ਹੈ, ਕਿਤੇ ਕਿਤੇ ਪੰਜ ਸੱਤ ਡੇ ਮਿੰਟ ਦੀ ਜਿਹੜੀ ਕਣੀਆਂ ਡਿੱਗ ਸਕਦੀਆਂ ਨੇ, ਉਹ ਵੀ ਮਾਝਾ ਦੁਆਬਾ ਖੇਤਰ ਦੇ ਵਿੱਚ, ਅਤੇ ਬਾਕੀ ਮੌਸਮ ਆਪਣਾ ਬੱਦਲਵਾਈ ਵਾਲਾ ਮਾਝਾ ਦੁਆਬਾ ਦੇ ਵਿੱਚ ਦਰਜ ਹੋ ਸਕਦਾ ਦਸ ਤਰੀਕ ਨੂੰ। ਬਾਕੀ ਮੌਸਮ ਆਪਣਾ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਰਹਿਣ ਦੇ ਆਸਾਰ ਹੋਣਗੇ ਜੀ। ਬੀਤੇ ਪੰਜ ਸੱਤ ਦਿਨ ਕਾਫੀ ਠੰਡੇ ਸੀ, ਪਰ ਹੁਣ ਦਿਨ ਜਿਹੜੇ ਆ ਗਰਮ ਹੋਣਗੇ, ਅੱਗੇ ਅੱਗੇ ਪਾਰਾ ਜਿਹੜਾ ਆ ਚੜ੍ਹ ਸਕਦਾ, ਤੀਹ ਤੋਂ ਪਾਰ ਟੈਂਪਰੇਚਰ ਆ ਜਿਹੜਾ ਇਕੱਤੀ ਬੱਤੀ ਤੱਕ ਜਾ ਸਕਦਾ ਪੰਜਾਬ ਦਾ। ਅਗੇਤੀ ਗਰਮੀ ਆ ਜਿਹੜੀ ਉਹ ਕਹਿ ਸਕਦੇ ਹਾਂ ਜਲਦੀ ਆ ਸਕਦੀ ਹੈ, ਅਤੇ ਹਰਿਆਣਾ ਦੇ ਵਿੱਚ ਵੀ ਟੈਂਪਰੇਚਰ ਜਿਹੜੇ ਆ ਵੱਧ ਰਹੇ ਨੇ, ਅਤੇ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਵੀ ਵਾਧਾ ਜਿਹੜਾ ਆ ਟੈਂਪਰੇਚਰ ਦੇ ਵਿੱਚ ਹੋ ਰਿਹਾ ਜੀ।
ਸੋ ਆਉਂਦੇ ਸਿਸਟਮ ਜਿਹੜੇ ਆ, ਦੋ ਸਿਸਟਮ ਆਉਣੇ ਨੇ ਜੀ, ਦਸ ਨੂੰ ਅਤੇ ਤੇਰ੍ਹਾਂ ਤੋਂ ਇੱਕ ਸਿਸਟਮ ਸ਼ੁਰੂ ਹੋ ਸਕਦਾ। ਇਹਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਫਿਲਹਾਲ ਹੁਣ ਠੰਡ ਨੂੰ ਲੈ ਕੇ ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਹੈ। ਉੱਤਰ ਪੱਛਮ ਦੀਆਂ ਹਵਾਵਾਂ ਤੇਜ਼ੀ ਨਾਲ ਚੱਲ ਰਹੀਆਂ ਸੀ, ਉਹਨਾਂ 'ਤੇ ਵੀ ਹੁਣ ਰੁਕਾ ਜਿਹੜੀ ਹੈ ਕਹਿ ਲਈਏ ਰਵਾਨਗੀ ਘੱਟ ਗਈ ਹੈ। ਕੱਲ੍ਹ ਤੋਂ ਸਪੀਡ ਹੋਰ ਘੱਟ ਜਾਣੀ ਹੈ। ਇਸ ਲਈ ਠੰਡ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ। ਸਿਸਟਮ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ। ਪਾਣੀ ਫਸਲਾਂ ਨੂੰ ਆਪਾਂ ਲਾ ਸਕਦੇ ਹਾਂ ਜੀ ਅਤੇ ਲਾਵਾਂਗੇ ਵੀ, ਔਰ ਕਿਸਾਨ ਵੀਰਾਂ ਨੂੰ ਵੀ ਅਸੀਂ ਕਹਿਣਾ ਚਾਹਵਾਂਗੇ ਕਿ ਜਿਹੜੀ ਵੀ ਆਪਣੀ ਫਸਲ ਹੈ, ਕੋਈ ਫਸਲ ਨੂੰ ਆਪਾਂ ਪਾਣੀ ਲਾ ਸਕਦੇ ਹਾਂ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਜੀ। ਇਜਾਜ਼ਤ ਦਿਓ ਜੀ, ਧੰਨਵਾਦ।